ਆਹ ਕਰਤੂਤਾਂ ਦੱਸ ਰਹੇ ਨੇ ਜੀ ਸ਼੍ਰੋਮਣੀ ਕਮੇਟੀ ਦੀਆਂ, ਸੁਣ ਲਵੋ।
ਮਾਤਾ ਗੁਜਰ ਕੌਰ ਜੀ ਦੇ ਨਾਂ ਦੇ ਉੱਤੇ ਜਿਹੜਾ ਕਾਲਜ ਐਸਜੀਪੀਸੀ ਚਲਾ ਰਹੀ ਹੈਗੀ ਆ, ਮਾਤਾ ਗੁਜਰੀ ਖਾਲਸਾ ਕਾਲਜ ਕਰਤਾਰਪੁਰ, ਵੀ ਉੱਥੇ ਲਾਲਾ ਜਗਤ ਨਰਾਇਣ ਦੇ ਨਾਂ ਦੇ ਉੱਤੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਉਹ ਕਹਿੰਦੇ ਜੀ ਸਾਡੀ ਕਾਹਲੋਂ ਸਾਹਿਬ ਨਾਲ ਗੱਲਬਾਤ ਹੋ ਗਈ ਹੈ ਤੇ ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸ ਦਿੱਤਾ। ਪ੍ਰਿੰਸੀਪਲ ਸਾਹਿਬ ਨੂੰ ਫੋਨ ਕਰਕੇ ਕਹਿੰਦੇ ਵੀ ਕਾਹਲੋਂ ਸਾਹਿਬ ਜਿਹੜੇ ਹੈਗੇ ਆ ਉਹਨਾਂ ਨਾਲ ਸਾਡੀ ਗੱਲ ਹੋ ਗਈ ਤੇ ਤੁਸੀਂ ਤਿਆਰੀ ਕਰ ਲਓ। ਪ੍ਰੋਗਰਾਮ ਹੋਣਾ ਸ਼ਾਮ ਨੂੰ। ਜਦੋਂ ਪੋਸਟਰ ਪਤਾ ਲੱਗਾ, ਜਦੋਂ ਲਾਲਾ ਜਗਤ ਨਰਾਇਣ ਦੀ ਫੋਟੋ ਲਾ ਕੇ ਸੋਸ਼ਲੀ ਵੀ ਪਾਤਾ ਗਿਆ ਤੇ ਉਹਦੇ ਕੁਝ ਪੋਸਟਰ ਸ਼ਹਿਰ ਦੇ ਵਿੱਚ ਲਾ ਵੀ ਦਿੱਤੇ ਗਏ।
ਲਾਲਾ ਜਗਤ ਨਰਾਇਣ ਦੇ ਬਾਰੇ ਸਭ ਨੂੰ ਪਤਾ ਹੀ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹਮੇਸ਼ਾ ਲਾਲਾ ਜਗਤ ਨਰਾਇਣ ਨੂੰ ਰੋਕਦੇ ਹੁੰਦੇ ਸੀ ਕਿ ਤੂੰ ਨਾ ਪਾਪ ਕਰ, ਤੂੰ ਨਾ ਪਾਪੀਆ ਪਾਪ ਕਰ, ਪਰ ਉਹ ਹਟਦਾ ਨਹੀਂ ਸੀ। ਫਿਰ ਸਿੰਘਾਂ ਨੇ ਸੋਧਾ ਲਾ ਦਿੱਤਾ ਸੀ। ਹੁਣ ਇੱਕ ਪਾਸੇ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਵੀ ਦਿਨ ਦਿਹਾੜਾ ਮਨਾਉਂਦੇ ਨੇ, ਸੋਨੂੰ ਸਭ ਨੂੰ ਪਤਾ ਕਿ ਪੋਸਟਰ ਹਰ ਰੋਜ਼ ਸੋਸ਼ਲ ਮੀਡੀਆ ਤੇ ਲੱਗੇ ਹੁੰਦੇ ਨੇ ਇਹਨਾਂ ਦੇ, ਤੇ ਦੂਜੇ ਪਾਸੇ ਲਾਲਾ ਜਗਤ ਨਰਾਇਣ ਹਰਾਮ ਦੀ ਔਲਾਦ ਦਾ ਦਿਨ ਵੀ ਮਨਾਉਂਦੇ ਨੇ, ਮਰਨ ਦਿਨ, ਗੁਰਦੁਆਰਿਆਂ ਦੇ ਅੰਦਰ, ਖਾਲਸਾ ਕਾਲਜ ਦੇ ਅੰਦਰ। ਲਾਲਾ ਜਗਤ ਨਰਾਇਣ ਦੀ ਮੌਤ ਦੇ ਉੱਤੇ ਕਿਹੜੇ ਕਿਹੜੇ ਹਰਾਮੀ ਗਏ ਨੇ, ਉਹਨਾਂ ਦੇ ਤੁਹਾਨੂੰ ਨਾਂ ਵੀ ਦੱਸ ਦਿੰਨੇ ਆ, ਪੋਸਟਰ ਤੇ ਫੋਟੋਆਂ ਲੱਗੀਆਂ ਵੀ ਹੋਈਆਂ ਨੇ। ਪਹਿਲਾ ਹੈਗਾ ਢਿੱਲੋਂ ਲੁਧਿਆਣੇ ਤੋਂ ਹਰਾਮੀ, ਦੂਜਾ ਹੈਗਾ ਚੀਮਾ ਬਾਦਲ ਦਾ ਕੁੱਤਾ, ਤੀਜਾ ਹੈਗਾ ਬਾਦਲ ਦਾ ਕੁੱਤਾ ਚੰਦੂ ਮਾਜਰਾ, ਉਹ ਤੋਂ ਬਾਅਦ ਐਂਡ ਦੇ ਵਿੱਚ ਖੜਾ ਬੀਜੇਪੀ ਦਾ ਕੁੱਤਾ ਲਾਲਪੁਰਾ ਹਰਾਮੀ। ਇਹ ਹਰਾਮੀਆਂ ਦੀ ਲਿਸਟ ਆ ਜਿਹੜੇ ਪੰਥਕ ਵੀ ਕਹਾਉਂਦੇ ਨੇ ਤੇ ਪੰਥ ਦਾ ਘਾਣ ਵੀ ਕਰਦੇ ਨੇ। ਗੁਰੂ ਦੀਏ ਸੰਗਤੇ, ਇਹ ਹਰਾਮ ਦੀਆਂ ਔਲਾਦਾਂ ਤੁਹਾਡਾ ਇਤਿਹਾਸ ਸਾਂਭਣਗੀਆਂ ਖਾਲਸੇ ਦਾ? ਇਹ ਤਾਂ ਬਰਬਾਦ ਕਰਨਗੀਆਂ ਖਾਲਸੇ ਦੇ ਇਤਿਹਾਸ ਨੂੰ। ਡਬਲ ਡਬਲ ਗੇਮ ਖੇਡਦੇ ਨੇ ਇੱਕ ਟਾਈਮ ਤੇ। ਆ ਹੁਣ ਇਹਨਾਂ ਦੀਆਂ ਗੰਦੀਆਂ ਕਰਤੂਤਾਂ ਤੁਹਾਨੂੰ ਅੱਗੇ ਹੋਰ ਵੀ ਦਿਖਾਉਨੇ ਆ, ਦੇਖ ਲਓ। ਪਹਿਲੀ ਵਾਰੀ ਹਰਪ੍ਰੀਤ ਨੇ ਸੱਚ ਬੋਲਿਆ ਸੰਗਤ ਦੇ ਸਾਹਮਣੇ, ਤੁਸੀਂ ਵੀ ਸੁਣ ਲਵੋ। ਇਹ ਇੱਕ ਕਹਾਣੀ ਸੁਣਾਉਂਦਾ ਪੁਰਾਣੀਆਂ ਸਦੀਆਂ ਦੀ। ਕਹਿੰਦਾ ਉਹ ਸਦੀ ਦੇ ਵਿੱਚ ਸਰਕਾਰਾਂ ਦਾ ਇੰਨਾ ਦਬਦਬਾ ਸੀ, ਇੰਨਾ ਡਰਾਵਾ ਸੀ, ਕਹਿੰਦਾ ਗਰੀਬਾਂ ਨੂੰ ਕੋਈ ਬੋਲਣ ਨਹੀਂ ਦਿੰਦਾ ਸੀ। ਪਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਸ਼ਸਤਰ ਦਿੱਤੇ, ਸਿੰਘ ਸਜਾਇਆ, ਬੋਲਣ ਦਾ ਹੱਕ ਦਿੱਤਾ, ਪਰ ਕਹਿੰਦਾ ਸਾਡੇ ਕੋਲੇ ਅੱਜ ਉਹ ਹੱਕ ਨਹੀਂ ਹੈਗਾ, ਅਸੀਂ ਬੋਲ ਨਹੀਂ ਸਕਦੇ। ਕਹਿੰਦਾ ਸ੍ਰੀ ਸਾਹਿਬ ਸਾਡੇ ਪਾਇਆ ਹੋਇਆ ਇੱਕ ਦਿਖਾਵੇ ਦੇ ਲਈ, ਅਸੀਂ ਬੋਲ ਨਹੀਂ ਸਕਦੇ। ਕਹਿੰਦਾ ਅਸੀਂ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰ ਸਕਦੇ ਹਾਂ, ਕਹਿੰਦਾ ਨਾ ਅਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜ੍ਹਾ ਸਕਦੇ ਹਾਂ ਅਕਾਲ ਤਖਤ ਸਾਹਿਬ ਤੇ, ਕਿਉਂਕਿ ਜਿਹੜਾ 1930 ਤੋਂ ਪਹਿਲਾਂ ਚੜ੍ਹਿਆ ਹੁੰਦਾ ਸੀ। ਕਹਿੰਦਾ ਸਾਨੂੰ ਸਭ ਕੁਝ ਪਤਾ, ਪਰ ਕਹਿੰਦਾ ਸਾਡੇ ਹੱਥ ਬੰਨ੍ਹੇ ਹੋਏ ਨੇ, ਅਸੀਂ ਕੱਖ ਨਹੀਂ ਕਰ ਸਕਦੇ, ਕਹਿੰਦਾ ਸਿਰਫ ਬੋਲਣ ਤੋਂ ਬਿਨਾਂ। ਇਹ ਬੋਲ ਰਿਹਾ ਹੁਣ ਹਰਪ੍ਰੀਤ ਕੀ ਕਹਿੰਦਾ ਤੁਸੀਂ ਸੁਣ ਲਵੋ, ਪਰ ਇਹ ਕਹਾਣੀ ਇਹਦੇ ਤੇ ਹੀ ਲਾਗੂ ਹੋ ਗਈ ਆ।
1000 ਤੋਂ ਲੈ ਕੇ 1026 ਤੱਕ ਮੁਹੰਮਦ ਗਜ਼ਨਵੀ ਨੇ ਭਾਰਤ ਦੇ ਉੱਤੇ 17-18 ਹਮਲੇ ਕੀਤੇ। ਇੱਕ ਹਮਲੇ ਦੇ ਦੌਰਾਨ ਮੁਹੰਮਦ ਗਜ਼ਨਵੀ ਜਿਹੜਾ ਆਪਣੇ ਲਸ਼ਕਰ ਦੇ ਨਾਲ ਤੁਰਿਆ ਆ ਰਿਹਾ, ਉਹ ਕੀ ਵੇਖਦਾ ਹੈ? ਇੱਕ ਕਿਸਾਨ ਹਲ ਵਾਹ ਰਿਹਾ ਔਰ ਇੱਕ ਗੀਤ ਗੁਣਗੁਣਾ ਰਿਹਾ। ਉਹ ਬੜਾ ਹੈਰਾਨ ਹੋਇਆ। ਉਹਨੇ ਕਿਸਾਨ ਨੂੰ ਆਪਣੇ ਕੋਲ ਆਵਾਜ਼ ਮਾਰ ਕੇ ਸੱਦਿਆ ਤੇ ਕਹਿਣ ਲੱਗਿਆ, ਐ ਕਿਸਾਨ, ਤੈਨੂੰ ਪਤਾ ਨਹੀਂ ਹੈ ਮੈਂ ਆਪਣੀਆਂ ਫੌਜਾਂ ਦੇ ਸਹਿਤ ਤੁਹਾਡੇ ਦੇਸ਼ ਦੇ ਉੱਤੇ ਹਮਲਾ ਬੋਲਿਆ? ਉਹ ਕਹਿੰਦਾ, ਜੀ ਪਤਾ ਹੈ। ਕਹਿੰਦਾ, ਫਿਰ ਤੁਸੀਂ ਲੋਕ ਮੇਰਾ ਮੁਕਾਬਲਾ ਕਿਉਂ ਨਹੀਂ ਕਰਦੇ? ਉਹ ਕਹਿੰਦਾ, ਜੀ ਅਸੀਂ ਤੁਹਾਡਾ ਮੁਕਾਬਲਾ ਨਹੀਂ ਕਰ ਸਕਦੇ। ਕਹਿੰਦਾ, ਕਿਉਂ? ਕਹਿੰਦਾ, ਕਿਉਂਕਿ ਤੁਹਾਡਾ ਮੁਕਾਬਲਾ ਕਰਨ ਦਾ, ਤੁਹਾਡੇ ਨਾਲ ਲੜਨ ਦਾ ਸਾਨੂੰ ਅਧਿਕਾਰ ਨਹੀਂ ਹੈ। ਉਹ ਬੜਾ ਹੈਰਾਨ ਹੋਇਆ। ਕਹਿੰਦਾ, ਤੁਹਾਨੂੰ ਅਧਿਕਾਰ ਨਹੀਂ ਹੈ, ਤੁਹਾਡੇ ਤੋਂ ਅਧਿਕਾਰ ਖੋਹਿਆ ਕਿਹਨੇ ਹੈ ਲੜਨ ਦਾ? ਉਹ ਕਹਿੰਦਾ, ਇਸ ਮੁਲਕ ਦੀ ਵਰਨ ਵਿਵਸਥਾ ਜਿਹੜੀ ਹੈ ਉਹਨੇ ਸਾਡੇ ਤੋਂ ਅਧਿਕਾਰ ਖੋਹਿਆ ਕਿ ਆ ਬ੍ਰਾਹਮਣ ਹੈ, ਆ ਖੱਤਰੀ ਹੈ, ਆ ਵੈਸ਼ ਹੈ, ਆ ਸ਼ੂਦਰ ਹੈ। ਬ੍ਰਾਹਮਣ ਦੇ 6 ਕਰਮ ਹੈ: ਦਾਨ ਦੇਣਾ, ਦਾਨ ਲੈਣਾ, ਜੱਗ ਕਰਨਾ, ਜੱਗ ਕਰਾਉਣਾ, ਵੇਦ ਪੜ੍ਹਨੇ, ਵੇਦ ਪੜ੍ਹਾਉਣੇ। ਖੱਤਰੀਆਂ ਦਾ ਧਰਮ ਹੈ ਲੜਨਾ, ਤੇ ਸਾਨੂੰ ਲੜਨ ਦਾ ਅਧਿਕਾਰ ਨਹੀਂ ਹੈ। ਉਹ ਬੜਾ ਹੈਰਾਨ ਹੋਇਆ, ਅੱਗੇ ਗਿਆ। ਅੱਗੇ ਕੀ ਦੇਖਦਾ? ਇੱਕ ਮਾਸ਼ਕੀ ਪਾਣੀ ਦੀ ਮਸ਼ਕ ਲਈ ਜਾਂਦਾ ਹੈ, ਬੜੇ ਆਰਾਮ ਦੇ ਨਾਲ ਤੁਰਿਆ। ਗਜ਼ਨਵੀ ਉਹਨੂੰ ਪੁੱਛਦਾ, ਕਹਿੰਦਾ, ਐ ਪਾਣੀ ਭਰਨ ਵਾਲੇ, ਮੈਨੂੰ ਇੱਕ ਸਵਾਲ ਦਾ ਜਵਾਬ ਦੇ। ਅਸੀਂ ਤੁਹਾਡੇ ਮੁਲਕ ਦੇ ਉੱਤੇ ਹਮਲਾ ਕੀਤਾ ਹੈ, ਤੁਸੀਂ ਸਾਡੇ ਖਿਲਾਫ ਲੜਨ ਵਾਸਤੇ ਤਲਵਾਰ ਨਹੀਂ ਚੁੱਕਦੇ? ਉਹ ਕਹਿੰਦਾ, ਨਹੀਂ ਜੀ ਚੁੱਕ ਸਕਦੇ। ਕਹਿੰਦਾ, ਕੀ ਗੱਲ, ਤਲਵਾਰ ਚਲਾਉਣੀ ਨਹੀਂ ਆਉਂਦੀ? ਕਹਿੰਦਾ, ਚਲਾਉਣੀ ਆਉਂਦੀ ਹੈ। ਫੇਰ ਜੇ ਤਲਵਾਰ ਚਲਾਉਣੀ ਆਉਂਦੀ ਹੈ, ਤਲਵਾਰ ਤੁਸੀਂ ਕਿਉਂ ਨਹੀਂ ਵਾਹੁੰਦੇ, ਸਾਡਾ ਰਸਤਾ ਕਿਉਂ ਨਹੀਂ ਰੋਕਦੇ? ਉਹ ਵੀ ਹੱਥ ਜੋੜ ਕੇ ਕਹਿਣ ਲੱਗਿਆ, ਜੀ ਸਾਨੂੰ ਅਧਿਕਾਰ ਨਹੀਂ ਹੈ। ਕਹਿੰਦਾ, ਕਿਸ ਨੇ ਤੁਹਾਡੇ ਤੋਂ ਅਧਿਕਾਰ ਖੋਹਿਆ? ਉਹਨੇ ਵੀ ਕਿਸਾਨ ਵਾਂਗੂ ਕਿਹਾ ਕਿ ਭਾਰਤ ਦੀ ਵਰਨ ਵਿਵਸਥਾ ਨੇ ਸਾਡੇ ਕੋਲੋਂ ਅਧਿਕਾਰ ਖੋਹਿਆ, ਸਾਨੂੰ ਅਧਿਕਾਰ ਨਹੀਂ ਹੈ। ਸਾਧ ਸੰਗਤ ਜੀ, ਕਹਿਣ ਦਾ ਮਤਲਬ ਹੈ, ਜਿਵੇਂ ਭਾਈ ਪ੍ਰਿਤਪਾਲ ਸਿੰਘ ਜੀ ਕਹਿ ਕੇ ਗਏ ਨੇ ਕਿ ਉਸ ਵੇਲੇ ਪੱਛਮ ਦੇ ਹਮਲਾਵਰਾਂ ਨੂੰ ਭਾਰਤ ਦੀ ਲੁੱਟ ਕਰਨ ਦਾ ਮੌਕਾ ਇਸ ਕਰਕੇ ਲੱਗਿਆ ਹੱਥ ਕਿਉਂਕਿ ਇਹ ਲੋਕ ਵਰਨ ਵਿਵਸਥਾ ਤੇ ਵੰਡੀਆਂ ਦੇ ਵਿਚਕਾਰ ਪਏ ਹੋਏ ਸਨ, ਇਹ ਜਾਤਾਂ ਪਾਤਾਂ ਦੇ ਵਿੱਚ ਵੰਡੇ ਹੋਏ ਸਨ, ਇਹ ਵਰਣਾਂ ਦੇ ਵਿੱਚ ਵੰਡੇ ਹੋਏ ਸਨ।
ਅੱਜ ਜੇ ਇਸ ਭਾਰਤ ਲਈ ਵੱਧ ਕੁਰਬਾਨੀਆਂ ਕਰਨ ਵਾਲੀ ਕੌਮ ਦੀ ਅਧੋਗਤੀ ਹੋ ਰਹੀ ਹੈ, ਤਾਂ ਉਹਦਾ ਕਾਰਨ ਵੀ ਇਹੋ ਹੈ ਕਿ ਅਸੀਂ ਧੜਿਆਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਥੇਬੰਦੀਆਂ ਦੇ ਵਿੱਚ ਵੰਡੇ ਪਏ ਹਾਂ। ਚਲੋ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਬਣਾਓ, ਪਰ ਜਿੱਥੇ ਸਿੱਖ ਮਸਲਿਆਂ ਦੀ ਗੱਲ ਆ ਜਾਂਦੀ ਹੈ, ਜਿੱਥੇ ਸਿੱਖ ਹਿੱਤਾਂ ਦੀ ਗੱਲ ਆ ਜਾਂਦੀ ਹੈ।
ਇਹ ਸਿੱਖਾਂ ਦੇ ਹੱਕ ਦੀ ਗੱਲ ਕਰਦਾ, ਸਿੱਖਾਂ ਦੇ ਕਿਹੜੇ ਹੱਕ ਦੀ ਗੱਲ ਕਰਦਾ? ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ ਚੋਂ ਉਤਾਰ ਦਿੱਤੇ, ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਨਹੀਂ ਤਿਆਰ ਕਰਦੇ। ਆ ਹੁਣ ਇਹਨੂੰ ਦਿਖਾ ਰਹੇ ਆ ਜੁੱਤੀ ਲਾ ਕੇ ਕਿ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਤੇ ਜੁੱਤੀ ਲਾ ਰਹੇ ਆ। ਜਿਸ ਟੋਆਏ ਦੇ ਨਾਲ ਤੁਸੀਂ ਅੰਮ੍ਰਿਤ ਤਿਆਰ ਕਰਦੇ ਹੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਨਹੀਂ ਅੰਮ੍ਰਿਤ ਤਿਆਰ ਕਰਦੇ। ਇਹ ਕੀ ਕਰਦੇ ਨੇ? ਟੋਆਏ ਦੇ ਨਾਲ ਅੰਮ੍ਰਿਤ ਤਿਆਰ ਕਰਦੇ ਨੇ, ਜੋ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਹੁਣ ਉਹ ਲੋਗੋ ਤੇ ਮਾਰ ਰਹੇ ਆ ਜੁੱਤੀ। ਇਹਨੂੰ ਕਿਤੇ ਦੀਂਦਾ ਨਹੀਂ, ਇਹਨੂੰ ਦੀਂਦਾ ਨਹੀਂ। ਕੋਈ ਇੱਕ ਵੀਡੀਓ ਨਹੀਂ ਹੈ, ਕਿੰਨਿਆਂ ਸਾਲਾਂ ਤੋਂ ਇਸ ਟਾਈਪ ਦੀ ਵੀਡੀਓ ਪਾਈ ਜਾਂਦੀ ਆ, ਇਹਨੂੰ ਸਪੈਸ਼ਲ ਭੇਜੀ ਜਾਂਦੀ ਆ, ਸ਼੍ਰੋਮਣੀ ਕਮੇਟੀ ਨੂੰ ਭੇਜੀ ਜਾਂਦੀ ਆ। ਇੱਥੇ ਸਿੱਖਾਂ ਦੇ ਹੱਕ ਨਹੀਂ ਹੈ, ਇੱਥੇ ਹੱਕ ਨਹੀਂ ਹੈ। ਅੱਜ ਪੂਰੀ ਦੁਨੀਆ ਦੇਖਦੀ ਆ ਵੀ ਇਹ ਕੀ ਹੋ ਰਿਹਾ ਬਈ। ਇੱਕ ਬੰਦਾ ਜੁੱਤੀਆਂ ਲਾਈ ਜਾਂਦਾ ਤੇ ਉਧਰ ਕੋਈ ਬੋਲਦਾ ਤੱਕ ਨਹੀਂ ਪੂਰੀ ਦੁਨੀਆ ਤੇ। ਇੱਥੇ ਹੱਕ ਕਿੱਥੇ ਨੇ? ਇੱਥੇ ਕਿਉਂ ਇਹਦੇ ਦੰਦਲ ਪੈਂਦੀ ਆ? ਆ ਹੁਣ ਅੱਗੇ ਪੂਰਾ ਇਤਿਹਾਸ ਦਿਖਾਉਨੇ ਆ, ਦੇਖ ਲਵੇ ਹਰਪ੍ਰੀਤ। ਗੁਰੂ ਦੀ ਸੰਗਤੇ ਤੁਸੀਂ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਸਿੰਘ ਦੇ ਹੱਥ 'ਚ ਫੜਿਆ ਹੋਇਆ ਤੁਹਾਨੂੰ ਦਿਖਾ ਰਹੇ ਆ। TV ਦੀ ਸਕਰੀਨ ਵੱਲ ਨੂੰ ਦੇਖੋ। ਇਹ ਆਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ। ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਆ, ਜੋ ਆਪਣੇ ਖਾਲਸੇ ਨੂੰ ਬਖਸ਼ਿਆ ਸੀਗਾ। ਇਹ ਅਕਾਲ ਤਖਤ ਸਾਹਿਬ ਦੇ ਉੱਤੇ 1930 ਤੋਂ ਪਹਿਲਾਂ ਚੜਿਆ ਹੁੰਦਾ ਸੀ। ਉਹ ਤੋਂ ਬਾਅਦ ਬ੍ਰਿਟਿਸ਼ ਹਕੂਮਤ ਨੇ ਤਾਰ ਦਿੱਤਾ। ਹੁਣ ਜਿਹੜਾ ਥੱਲੇ ਲੋਗੋ ਆ, ਇਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਦੇ ਤੇ ਜੁੱਤੀਆਂ ਮਾਰ ਰਹੇ ਆ ਇਹਦੇ ਸਾਹਮਣੇ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਦੂਜੇ ਪਾਸੇ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਆਨੰਦਪੁਰ ਸਾਹਿਬ ਦਿਖਾਇਆ ਜਾਂਦਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਇੱਕ ਸੋਨੂੰ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ 1930 ਤੋਂ ਪਹਿਲਾਂ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਜੋ ਬਖਸ਼ਿਆ ਸੀ ਆਪਣੇ ਖਾਲਸੇ ਨੂੰ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ, ਉਹ ਨਿਸ਼ਾਨ ਸਾਹਿਬ ਨੂੰ ਤਾਰਿਆ ਬ੍ਰਿਟਿਸ਼ ਹਕੂਮਤ ਨੇ, ਗੁੰਡਿਆਂ ਨੇ।
ਕਿਉਂ ਉਤਾਰਿਆ? ਕਿਉਂਕਿ ਜਦੋਂ ਵੀ ਕੋਈ ਮੁਲਕ ਦੂਜੇ ਮੁਲਕ ਤੇ ਕਬਜ਼ਾ ਕਰਦਾ, ਪਹਿਲਾਂ ਉਹਨਾਂ ਦੀਆਂ ਨਿਸ਼ਾਨੀਆਂ ਖਤਮ ਕਰਦਾ, ਉਹਨਾਂ ਦੇ ਨਿਸ਼ਾਨ ਖਤਮ ਕਰਦਾ। ਇਵੇਂ ਜਿਵੇਂ ਸਾਡੇ ਗੁਰੂਆਂ ਦੇ ਨਿਸ਼ਾਨ ਖਤਮ ਕੀਤੇ ਬ੍ਰਿਟਿਸ਼ ਹਕੂਮਤ ਨੇ। ਤੁਸੀਂ ਅੱਜ ਤੀਕਰ ਉਹ ਨਿਸ਼ਾਨ ਸਾਹਿਬ ਨਹੀਂ ਗੁਰੂਆਂ ਦਾ ਚੜ੍ਹਾ ਸਕੇ ਗੁਰਦੁਆਰਿਆਂ ਤੇ। ਅੱਜ ਤੁਹਾਨੂੰ ਲਲਕਾਰ ਕੇ ਬੋਲਦੇ ਆ ਕਿ ਜੁੱਤੀ ਲਾਉਂਦੇ ਆ ਅਸੀਂ ਬ੍ਰਿਟਿਸ਼ ਹਕੂਮਤ ਦੇ ਝੰਡੇ ਉੱਤੇ, ਉਹ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਉੱਤੇ ਜੁੱਤੀ ਲਾਉਂਦੇ ਆ। ਉਹ ਝੰਡਾ ਤੁਸੀਂ ਗੁਰਦੁਆਰਿਆਂ 'ਚ ਚੜਾਇਆ। ਆਹ ਦੇਖੋ, ਤੁਹਾਡੇ ਸਾਹਮਣੇ ਜੁੱਤੀ ਲਾਉਂਦੇ ਆ। ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਬੋਲਦੀ ਆ ਵੀ ਕਿਉਂ ਜੁੱਤੀ ਲਾਉਂਦੇ ਹੋ ਤੁਸੀਂ? ਇਹ ਸਾਡੇ ਗੁਰਦੁਆਰੇ 'ਚ ਝੰਡਾ ਚੜਾਇਆ ਹੋਇਆ, ਇਹ ਤੇ ਜੁੱਤੀ ਕਿਉਂ ਲਾਉਂਦੇ ਹੋ? ਉਹ ਤੁਸੀਂ ਬੋਲਦੇ ਹੋ ਕਿਉਂਕਿ ਝੂਠੇ ਹੋ। ਕੀ ਬੋਲੋ? ਕਦੇ ਝੂਠਾ ਵੀ ਬੋਲਦਾ ਹੁੰਦਾ, ਕਦੇ ਕੋਈ ਬੇਈਮਾਨ ਵੀ ਬੋਲਦਾ ਹੁੰਦਾ, ਕਦੇ ਕੋਈ ਬੇਗੈਰਤ ਵੀ ਬੋਲਦਾ ਹੁੰਦਾ, ਕਦੇ ਕੋਈ ਬੇਸ਼ਰਮ ਵੀ ਬੋਲਦਾ ਹੁੰਦਾ, ਕਦੇ ਕੋਈ ਬੇਹਯਾ ਵੀ ਬੋਲਦਾ ਹੁੰਦਾ। ਇਹ ਕੁਆਲਟੀਆਂ ਤੁਹਾਡੇ ਵਿੱਚ ਨੇ ਅੱਜ, ਇਹ ਕੁਆਲਟੀਆਂ ਤੁਹਾਡੇ ਵਿੱਚ ਨੇ, ਤਾਂ ਤੁਸੀਂ ਬੋਲਦੇ ਨਹੀਂ, ਜੁੱਤੀ ਲਾਈ ਤੇ ਵੀ ਨਹੀਂ ਬੋਲਦੇ। ਬੇਗੈਰਤੋਂ, ਬੇਗੈਰਤੋਂ, ਬੇਸ਼ੁਕਰੀਓ, ਕਿਉਂਕਿ ਪ੍ਰਮਾਤਮਾ ਦਾ ਸ਼ੁਕਰ ਨਹੀਂ ਤੁਸੀਂ ਕੀਤਾ, ਨਹੀਂ ਬੋਲੇ। ਅੱਜ ਤੁਹਾਡੀ ਬੇਇੱਜ਼ਤੀ ਹੋ ਰਹੀ ਆ ਪੂਰੀ ਦੁਨੀਆ ਤੇ, ਕਿਉਂਕਿ ਸੱਚ ਦਾ ਕਬਜ਼ਾ ਪੂਰੀ ਦੁਨੀਆ ਤੇ। ਅੱਜ ਵੀ ਸੱਚ ਹੈਗਾ, ਇਹ ਤੁਹਾਨੂੰ ਦਿਖਾਤਾ ਕਿ ਅੱਜ ਵੀ ਸੱਚ ਹੈਗਾ। ਦੇਖੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅੱਜ ਵੀ ਦੁਨੀਆ ਤੇ ਆ। ਦੇਖੋ, ਦੇਖੋ ਆਪਣੀਆਂ ਅੱਖਾਂ ਦੇ ਨਾਲ। ਦੂਜੇ ਪਾਸੇ ਪਟਿਆਲੇ ਵਾਲੇ ਝੰਡੇ ਦੇ ਉੱਪਰ ਜੁੱਤੀਆਂ ਲੱਗ ਰਹੀਆਂ ਨੇ। ਕੋਈ ਬੋਲਦਾ ਦੁਨੀਆ ਤੇ? ਇਹ ਆ ਸੱਚ ਦਾ ਕਬਜ਼ਾ। ਸੱਚ ਹਮੇਸ਼ਾ ਜਿਉਂਦਾ ਰਹਿੰਦਾ, ਝੂਠ ਦਾ ਹਮੇਸ਼ਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ। ਜਿਨ੍ਹਾਂ ਨੇ ਝੂਠੇ ਝੰਡੇ ਨੂੰ ਨਿਸ਼ਾਨ ਸਾਹਿਬ ਬਣਾ ਕੇ ਪੇਸ਼ ਕੀਤਾ ਗੁਰਦੁਆਰਿਆਂ ਦੇ ਵਿੱਚ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੋ ਗਿਆ, ਖਾਤਮਾ ਹੋ ਗਿਆ, ਕਿਉਂਕਿ ਬੋਲਦੇ ਨਹੀਂ। ਜਦ ਨਾ ਬੋਲੇ ਸਮਝ ਲਓ ਕਿ ਖਾਤਮਾ ਹੋ ਗਿਆ, ਉਹ ਖਤਮ ਹੋ ਚੁੱਕੇ ਨੇ, ਉਹਨਾਂ ਦਾ ਖਾਤਮਾ ਹੋ ਗਿਆ। ਅੱਜ ਤੁਹਾਡਾ ਖਾਤਮਾ ਹੋ ਗਿਆ ਪੂਰੀ ਦੁਨੀਆ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ। ਅੱਜ ਸੱਚ ਦਾ ਬੋਲਬਾਲਾ ਪੂਰੀ ਦੁਨੀਆ ਦੇ ਸਾਹਮਣੇ। ਅੱਜ ਝੂਠ ਮਰ ਗਿਆ ਇਸ ਦੁਨੀਆ ਦੇ ਸਾਹਮਣੇ। ਝੂਲਦਾ ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਨਿਸ਼ਾਨ ਸਾਹਿਬ, ਓਏ ਪਟਿਆਲੇ ਵਾਲੇ ਕੰਜਰਾਂ ਦੇ ਝੰਡਿਆਂ ਦੇ ਉੱਤੇ ਲੱਗ ਰਹੀਆਂ ਨੇ ਨਾ ਜੁੱਤੀਆਂ। ਅੱਜ ਕੋਈ ਮੁਰਦਾ ਬੋਲਦਾ ਇਸ ਦੁਨੀਆ ਤੇ? ਨਹੀਂ ਬੋਲਦਾ, ਕਿਉਂਕਿ ਮੁਰਦੇ ਕਦੇ ਨਹੀਂ ਬੋਲਦੇ ਹੁੰਦੇ। ਸੱਚ ਹੀ ਹਮੇਸ਼ਾ ਗੱਜਦਾ ਦੁਨੀਆ ਦੇ ਉੱਤੇ। ਜੇ ਤੁਸੀਂ ਸੱਚੇ ਬਣਦੇ ਤਾਂ ਪੂਰੀ ਦੁਨੀਆ ਦਾ ਸਿਰ ਝੁਕਣਾ ਸੀ ਤੁਹਾਡੇ ਅੱਗੇ। ਅੱਜ ਵੀ ਤੁਸੀਂ ਸੱਚੇ ਬਣ ਜਾਓ, ਉਹ ਦਿਨ ਦੂਰ ਨਹੀਂ ਜਦ ਦੁਨੀਆ ਦਾ ਸਿਰ ਝੁਕੇਗਾ ਤੁਹਾਡੇ ਅੱਗੇ। ਸੱਚੇ ਬਣ ਕੇ ਤਾਂ ਦੇਖੋ, ਕਿਉਂ ਤੁਸੀਂ ਹਰਾਮੀ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ੁਕਰੀਏ ਬਣ ਚੁੱਕੇ ਹੋ, ਕਿਉਂ ਤੁਸੀਂ ਬੇਹਯਾ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ਰਮ ਬਣ ਚੁੱਕੇ ਹੋ। ਹੁਣ ਗੁਰੂ ਦੀ ਸੰਗਤੇ ਤੁਹਾਨੂੰ ਪੂਰਾ ਇਤਿਹਾਸ ਦਿਖਾਉਣੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਪਵਿੱਤਰ ਨਿਸ਼ਾਨ ਸਾਹਿਬ ਦਾ ਤੇ ਪਵਿੱਤਰ ਖੰਡੇ ਦਾ। ਆਓ ਦੇਖੀਏ।
ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਨੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ। ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ। ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ 1930 ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਤੁਸੀਂ ਦੇਖੋ ਗੁਰੂ ਦੀ ਸੰਗਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ 1930 ਤੋਂ ਪਹਿਲਾਂ ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਨੀਲੇ ਰੰਗ ਦਾ ਹੁੰਦਾ ਸੀ, ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ 16ਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ, ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ, ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ। ਇਹੀ ਕਲਰ ਹੁੰਦੇ ਸੀ 16ਵੀਂ ਸਦੀ ਤੀਕਰ, ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ। ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ? ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ 1930 ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਆ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ। ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।